ਹਾਜੀਪੁਰ ਪੁਲਿਸ ਵੱਲੋਂ ਚੋਰੀਆਂ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਜੰਮੂ ਤੋਂ ਕਾਬੂ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਜੋ ਪਿਛਲੇ ਦਿਨੀ ਇੱਕ ਟੈਂਪੋ ਟ੍ਰੈਵਲ ਅਤੇ ਦੁਕਾਨਾਂ ਤੇ ਚੋਰੀ ਹੋਈ ਸੀ ਜਿਸ ਦੇ ਮਾਮਲਾ ਦਰਜ ਕਰਕੇ ਡੀਐਸਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਬਲੋਦੀਤਾਂ ਹਦਾਇਤਾਂ ਤੇ ਐਸਐਚਓ ਹਾਜੀਪੁਰ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਜਾਂਚ ਸ਼ੁਰੂ ਕੀਤੀ ਗਈ ਸੀ ਅਤੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰਨ ਉਪਰੰਤ ਪੁਲਿਸ ਪਾਰਟੀ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਦੀ ਪਹਿਰ ਦੱਬਦੀ ਹੋਈ ਜੰਮੂ ਪੁੱਜੀ ਜਿੱਥੋਂ ਇੱਕ ਵਿਅਕਤੀ ਨੂੰ ਤਾਣਾ ਤਦਾਲ ਜੰਮੂ ਤੋਂ ਟੈਂਪੂ ਟਰੈਵਲ ਅਤੇ ਚੋਰੀ ਦੇ ਸਮਾਨ ਸਮੇਤ ਕਾਬੂ ਕੀਤਾ ਹੈ। ਹਾਂਜੀ ਰੋਲ ਸਰ। ਲੰਗੀ 16 ਜੁਲਾਈ ਨੂੰ ਖੜਾਹਾ ਹਾਜੀਪੁਰ ਵਿੱਚ ਇੱਕ ਾਤਲਾਮ ਹੋਈ ਸੀ ਜੋ ਅਵਲ ਕੁਮਾਰ 39 ਜਿਹੜਾ ਪ੍ਰੇਮ ਕੁਮਾਰ ਦਿਸ਼ੋਈ ਕਲੋਨੀ ਹਾਜੀਪੁਰ ਦਾ ਰਹਿਣ ਵਾਲਾ ਇਹਨੇ ਦੱਸਿਆ ਸੀ ਕਿ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ ਉਹਦੇ ਨਾਲ ਦੋ ਤਿੰਨ ਰੋਡ ਦੁਕਾਨਾਂ ਆ ਉਹਦੇ ਸ਼ਟਰ ਚੋਰੀ ਹੋ ਗਿਆ ਜਿਹੜੀ ਉੱਪਰੋਂ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ ਉਸ ਤੋਂ 라ਵਾ ਉਸੇ ਜਿਹੜੀ ਇੱਕ ਅੱਗੇ ਆ ਕੇ ਪੈਪੂ ਟ੍ਰੈਵਲਰ ਦਾ ਉਹਦਾ ਨੰਬਰ ਹੈਗਾ ਪੀ ਵੀ 07 ਇਹ ਤਾਂ ਕਿ ਵੀ ਇੱਕ ਆਪੀ ਵੀ ਇੱਕ 38 ਖਿਆ ਸੀ ਉਹ ਵੀ ਚੋਰੀ ਹੋਣੀ ਪਾਈ ਗਈ ਸੀ ਜੋ ਏਜੇਸ ਮਕਦਮਾ ਦਾਇਰ ਕੀਤਾ ਗਿਆ ਇਦੇ ਵਿੱਚ ਮੁਕੱਦਮਾ ਦਾਇਰ ਕਰਕੇ ਮੁਕੱਦਮੇ ਦੀ ਤੋਪੀ ਚ ਤੇ ਮੁਕਾਸ਼ਾ ਪਰਿਆੰਸ਼ਾ ਬੈਠੇ ਆ ਇਹਨੇ ਸ਼ੁਰੂ ਕੀਤੀ ਨਾਲ ਟੀਮਾਂ ਲਈਆਂ ਜਿਹੜਾ ਸੀਸੀਟੀਵੀ ਕੈਮਰੇ ਨੂੰ ਫਾਲੋ ਸ਼ੁਰੂ ਕਰਨਾ ਕੀਤਾ ਇਹ ਲਗਾਤਾਰ ਇਥੋਂ ਸੀਸੀਟੀਵੀ ਕੈਮਰੇ ਨੂੰ ਫਾਲੋ ਕਰਦੇ ਕਰਦੇ ਜੰਮੂ ਚਲੇ ਗਏ ਜੰਮੂ ਜਾ ਕੇ ਉੱਥੇ ਨੇ ਉਸ ਜਗ੍ਹਾ ਤੱਕ ਜਿੱਥੇ ਤੱਕ ਜਿਵੇਂ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਕੈਪਟੂ ਟ੍ਰੈਵਲਰ ਉਹਨੂੰ ਇੱਕ ਕਾਰ ਆਲਟੋ ਫਾਲੋ ਕਰ ਰਹੀ ਸੀ ਉਹ ਜਾਂਦੀ ਮਿਲੀ ਉੱਥੇ ਜਾ ਕੇ ਫਿਰ ਇਹਨੇ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ ਟੈਕਨੀਕਲ ਇੰਟੈਲੀਜੈਂਸ ਉਹਨਾਂ ਕੰਮ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੋਟਰੀ ਬਰਾਬਰਦ ਕੀਤੀ ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਬਰਦ ਕੀਤਾ ਤੇ ਉਹਦੇ ਵਿੱਚ ਯਾਨੀ ਇੱਕ ਦੋਸ਼ੀ ਜਿਹੜਾ ਆ ਜਿਹਦਾ ਨਾਮ ਹੈਗਾ ਆ জাফর ਸਿੰਘ জাফর ਹਸਨ ਪੁੱਤਰ ਅਬਦੁੱਲਾਹ ਬਾਠੀ ਕੋਟੜਾ ਪੁਲੈਨ ਥਾਣਾ ਧਰਾਲ ਜ਼ਿਲ੍ਹਾ ਜੋਰੀ ਨੂੰ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਟੈਂਪੂ ਟਰੈਵਲਰ ਚੋਰੀ ਹੋਈ ਸੀ ਜੋ ਆਲਟੋ ਕਾਰ ਸੀ ਜਿਹੜੀ ਚੋਰੀ ਚਵਰਤੀ ਗਈ ਉਹਨੂੰ ਰਿਕਵਰ ਕਰ ਲਿਆ ਜੋ ਦੁਕਾਨਦਾਰਾਂ ਚੋਂ ਸਮਾਨ ਹੋਇਆ ਸੀ ਉਹ ਕਵਰ ਕਰ ਲਿਆ ਦੋਸ਼ੀ ਹੁਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਨਾਮਿਨੇਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਾਇਆ ਇਹ ਬੰਦੇ ਦੀ ਹਿਸਟਰੀ ਸ਼ੀਟ ਰਜਮ ਵੈਸੇ ਇੰਤਕ ਦਾ ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੇ ਇਲਜ਼ਾਮ ਹੈਗੇ ਆ ਉਹ ਸਾਰਾ ਰਿਕਾਰਡਿੰਗ ਪੜਤਾਲ ਕਰ ਰਹੇ ਆ